ਹੁਣ ਲੋਕਾਂ ਨੂੰ ਲੋਕਾਂ ਦੇ ਦਿਮਾਗ ਕੰਮ ਕਰਨ ਲੱਗੇ ਆ। ਅੱਜ ਦੇਖ ਰਹੇ ਸੀ ਹਰਿਮੰਦਰ ਸਾਹਿਬ ਦੇ ਮੂਹਰੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਇੰਨਾ ਮੰਗਤਾ, ਇੰਨਾ ਮੰਗਤਾ ਆਇਆ ਯਾਰ, ਰਹੇ ਰੱਬ ਦਾ ਨਾਂ। ਐਂ ਕਿਹਾ ਤਾਂ ਯਾਰ ਆਪਣਾ ਪੰਜਾਬ ਕੁਛ ਪਈਆਂ ਨੇ ਆਉ ਕੰਮ ਵਾਲਿਆਂ ਨੇ ਭਰ ਦੇਣਾ, ਕੁਛ ਆ ਮੰਗਤਿਆਂ ਨੇ ਭਰ ਦੇਣਾ। ਇਹੀ ਹੈ ਯਾਰ, ਇਹ ਤਾਂ ਆਪਾਂ ਨੂੰ ਮੱਥਾ ਟੇਕਣ ਨਹੀਂ ਦਿੰਦੇ ਘਰੇ, ਪੈਲਸਾਂ ਦੇ ਵਿੱਚ ਇਹ ਜਾ ਵੜੇ ਵਿਆਹਾਂ 'ਚ। ਇੰਨਾ ਵਾਧਾ ਵੱਧ ਗਿਆ ਯਾਰ, ਲੋਕ ਵੀ ਦੇਈ ਜਾਂਦੇ, ਕੋਈ ਸੌ ਦੇ ਦਿੰਦਾ, ਕੋਈ ਪੰਜਾਹ ਦੇ ਦਿੰਦਾ। ਇਹਨਾਂ ਨੂੰ ਕਾਹਦੇ ਦੇਣੇ ਆ ਪੈਸੇ ਯਾਰ ਇਹਨਾਂ ਨੂੰ? ਆਪਣੀਆਂ ਇੱਥੇ ਬੁੜੀਆਂ ਦੇਖੋ ਪੰਜਾਬੀਆਂ ਦੀਆਂ, ਕੋਈ ਨਰੇਗਾ 'ਚ ਲੱਗੀ ਵੀ ਆ, ਕੋਈ ਯਾਰ ਝੋਨਾ ਲਾਈ ਜਾਂਦੀ ਆ, ਕੋਈ ਹੋਰ ਕੰਮ ਕਰੀ ਜਾਂਦੇ ਆ, ਕੋਈ ਕਿਸੇ ਦੇ ਘਰੇ ਪੋਚਾ ਲਾਈ ਜਾਂਦੀਆਂ ਯਾਰ। ਉਹ ਬੁੜੀਆਂ ਵਿਚਾਰੀਆਂ ਸ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਮਹੀਨੇ 'ਤੇ ਕੰਮ ਕਰੀ ਜਾਂਦੀਆਂ। ਇਹਨਾਂ ਨੂੰ ਦਿਹਾੜੀ ਵੀ ਮੈਂ ਤਾਂ ਵੀ ਦੋ ਦੋ ਤਿੰਨ ਤਿੰਨ ਹਜ਼ਾਰ ਇੱਕ ਜਣੀ ਨੂੰ ਬਣਦੀ ਹੋਊਗੀ। ਹੈਂ, ਕੀ ਕਰਦੇ ਆ ਇਹ? ਜੀਭਾਂ ਵੀ ਕੱਟਦੇ ਹੋਣਗੇ। ਅਤੇ ਮੈਨੂੰ ਉਹਦਾ ਬਾਹਰੋਂ ਬੂਹਰੋਂ ਆਇਆ ਹੋਵੇ ਬੰਦਾ, ਕੋਈ ਪਰਸ ਤਾਂ ਪੰਜ ਸੱਤ ਜਣੇ ਊਈਂ ਦਾਲੇ ਹੋ ਜਾਂਦੇ ਬੰਦੇ ਤੇ ਯਾਰ, ਊਈਂ ਘਬਰਾ ਜਾਂਦਾ ਬੰਦਾ ਤਾਂ ਇਹਨਾਂ ਨੂੰ ਦੇਖ ਕੇ। ਤਾਂ ਫਿਰ ਆਥਣ ਨੂੰ ਇਹ ਠੇਕੇ ਖੜ੍ਹੇ ਹੁੰਦੇ ਆ, ਟੁੱਟੇ ਪੈਸੇ ਜਿੰਨੇ ਦਸਾਂ ਦਸਾਂ ਦੇ ਜਾਂ ਹੋਰ ਸਾਰੇ ਨੇ ਠੇਕੇ ਦੇ ਦੇਣੇ ਆ, ਉਹਨਾਂ ਨੇ ਮੋੜਨੇ ਹੁੰਦੇ ਆ ਲੋਕਾਂ ਨੂੰ, ਉਹ ਲੈ ਲੈਂਦੇ ਇਹਨਾਂ ਤੋਂ ਵੱਡੇ ਨੋਟ, ਇਹਨਾਂ ਨੂੰ ਦੇ ਦਿੰਦੇ ਆ। ਮੀਟ ਖਾਂਦੇ ਆ, ਸ਼ਰਾਬ ਪੀਂਦੇ ਆ, ਹੱਥ 'ਚ ਬਹਿ ਕੇ ਰਾਤ ਨੂੰ ਰੋਟੀ ਖਾਂਦੇ ਆ, ਹਨੇਰੇ ਹੋਏ ਲੀੜੇ ਬਦਲ ਲੈਂਦੇ ਆ, ਪਤਾ ਹੀ ਨਹੀਂ ਲੱਗਦਾ ਵੀ ਇਹ ਮੰਗਦਾ ਸੀ ਕਿ ਕੌਣ ਸੀ। ਇਸ ਤਰ੍ਹਾਂ ਦੀਆਂ ਕਿਸੇ ਨੂੰ ਵੀ ਕੋਈ ਵੀ ਮੰਗਤਾ ਮਿਲੇ, ਕੋਈ ਪਿੰਡ ਦੇ ਵਿੱਚ ਵੀ ਆਵੇ ਯਾਰ, ਬਿਨਾਂ ਜਿਹਨੂੰ ਆਪਾਂ ਜਾਣਦੇ ਨਹੀਂ, ਖੁਸ਼ੀ ਉਹਨੂੰ ਪੰਜ ਰੁਪਈਏ ਨਾ ਦਿਓ ਮੇਰੇ ਵੀਰ, ਨਾ ਉਹਨੂੰ ਘਰੇ ਵੜਨ ਦਿਓ ਜਮਾਂ ਹੀ। ਅਗਲੀਆਂ ਗੱਲਾਂ ਗਈਆਂ, ਹੁਣ ਅੱਗੇ ਆਪਣੇ ਖੁੱਲ੍ਹੇ ਘਰ ਹੁੰਦੇ ਸੀ, ਬਰਾਂਡੇ ਹੁੰਦੇ ਸੀ, ਦਲਾਨ ਹੁੰਦੇ ਸੀ, ਬੈਠੇ ਹੁੰਦੇ ਸੀ ਸਾਰੇ ਰਲ ਕੇ। ਹੁਣ ਨਹੀਂ, ਹੁਣ ਤਾਂ ਆਪਾਂ ਇਕੱਲੇ ਇਕੱਲੇ, ਇਹ ਨਹੀਂ ਪਤਾ ਦੂਜੇ ਕਮਰੇ ਜਾ ਕੇ ਇਹੋ ਜਿਹੀਆਂ ਮਾਰੀ ਜਾਂਦੀਆਂ ਹੋਣ ਅਤੇ ਦੂਜਾ ਆਰਾਮ ਨਾਲ ਸੁੱਤਾ ਪਿਆ ਹੋਵੇ ਕੋਠੀ 'ਚ। ਆਹ ਕੋਠੀ 'ਚ ਪਏ ਸੀ ਬਾਈ ਇੱਕ ਇੱਧਰ ਫਿਰੋਜ਼ਪੁਰ ਨੂੰ ਬਿਜਲੀ ਡਿੱਗੀ ਆ, ਆਹ ਦੂਜੀ ਆਪਣੀ ਅਸਮਾਨੀ ਬਿਜਲੀ। ਉਹ ਕਹਿੰਦੇ ਜਦੋਂ ਅਸੀਂ ਦੋ ਢਾਈ ਵਜੇ ਪਿਸ਼ਾਬ ਕਰਨ ਉੱਠੇ ਨਾ, ਫਿਰ ਸਾਨੂੰ ਪਤਾ ਲੱਗਿਆ ਵੀ ਸਾਡੇ ਘਰੇ ਬਿਜਲੀ ਡਿੱਗੀ ਹੈ। ਮੋਟਰਸਾਈਕਲ ਮੱਚ ਗਿਆ ਅਤੇ ਉੱਧਰ ਟਰੈਕਟਰ 'ਤੇ ਵੀ ਸਾਰਾ ਸਮਾਨ ਜਿਹਾ ਉੱਤੋਂ ਮੱਚ ਗਿਆ, ਡੈਕ ਡੁੱਕ। ਉੱਧਰ ਹੋਰ ਘੀਰਾ ਲਾਇਆ ਸੀ ਪਾਥੀਆਂ ਦਾ, ਉਹ ਮੱਚ ਗਿਆ ਅਤੇ ਹੋਰ ਬੋਰੀਆਂ ਬਾਰੀਆਂ ਪਈਆਂ ਸੀ ਉੱਥੇ, ਬਹੁਤ ਸਮਾਨ ਜਿਹਾ ਪਿਆ, ਉਹ ਸਾਰਾ ਮੱਚ ਮੁੱਚ ਗਿਆ। ਅਤੇ ਇੱਕ ਉੱਤੋਂ ਬਰਾਂਡਾ ਸਾਰਾ ਢਾਹ ਤਾ, ਬਾਲਿਆਂ ਵਾਲੀ ਛੱਤ ਸੀ, ਬਾਲਿਆਂ ਨੂੰ ਅੱਗ ਲੱਗੀ ਪਈ ਸੀ, ਹਜੇ ਵੀ ਧੁਖੀ ਜਾਂਦੀ ਸੀ। ਅਤੇ ਲਾ ਲਓ ਹਿਸਾਬ ਫਿਰ ਕੋਠੀ ਦੇ ਵਿੱਚ ਜਦੋਂ ਚੋਰੀ ਅਤੇ ਕਤਲ ਹੋਈ ਜਾਊਗਾ ਅਤੇ ਅਤੇ ਫਿਰ ਜਾਂ ਚੋਰੀ ਹੋਈ ਜਾਊਗਾ ਅਤੇ ਫਿਰ ਦੱਸੋ ਆਪਾਂ ਨੂੰ ਪਤਾ ਲੱਗੂ।
ਜਿਹੜਾ ਬੰਦਾ ਬਾਹਰ ਪਿਆ ਉਹਦੀ ਤਾਂ ਖਜਾਮਤ ਆਈ ਪਈ ਹੈ ਯਾਰ। ਇਹੋ ਜਿਹੇ ਆਪਣੇ ਹਾਲਾਤ ਆ ਯਾਰ। ਆਪਾਂ ਤਾਂ ਸਗੋਂ ਕੋਠੀਆਂ ਪਾ ਕੇ ਯਾਰ ਬਹੁਤ ਆਪਦੇ ਆਪ 'ਚ ਬਾਈ ਨੁਕਸਾਨ ਬਹੁਤ ਵੱਡਾ ਕਰ ਲਿਆ। ਇਹ ਬਾਹਰਲੇ ਲੋਕਾਂ ਨੇ ਆ ਕੇ ਪਹਿਲਾਂ ਤਾਂ ਵਿਆਹਾਂ 'ਚ ਆਪਣੀ ਪੂਰੀ ਧੌੜੀ ਲਾਹਤੀ, ਪੂਰੀ ਪੰਜਾਬੀ ਵਿਗਾੜ ਤੇ ਵਿਆਹਾਂ ਨੇ। ਮੁੜ ਕੇ ਆ ਕੇ ਘਰਾਂ ਤੋਂ ਕੋਠੀਆਂ ਲੱਗ ਗਏ ਪਾਉਣ। ਪਹਿਲੇ ਕਿੰਨੇ ਸੋਹਣੇ ਘਰ ਹੁੰਦੇ ਸੀ ਯਾਰ, ਦੋਹੀਂ ਪਾਸੇ ਬੈਠਕਾਂ, ਪਿੱਛੇ ਅੰਦਰ ਬਰਾਂਡਾ ਵਧੀਆ, ਉਹਦੇ 'ਚ ਸਾਰਾ ਟੱਬਰ ਆਪਾਂ ਬੈਠੇ ਹੁੰਦੇ ਸਾਹਮਣੇ। ਸਾਹਮਣੇ ਇੱਕ ਰਸੋਈ ਹੁੰਦੀ ਸੀ, ਮੂਹਰੇ ਆਪਣੇ ਹੁੰਦਾ ਸੀ ਬੁੜੀਆਂ ਦੇ ਚੁਰ ਚੁੱਲ੍ਹਾ, ਸਾਹਮਣੇ ਬੈਠੀਆਂ ਰੋਟੀ ਲਾਈ ਜਾਂਦੀਆਂ ਹੁੰਦੀਆਂ ਸੀ। ਉਹ ਘਰ ਆਪਣੇ ਚੰਗੇ ਸੀ ਕਿ ਅੱਜ ਚ ਅੱਜ ਚੰਗੇ ਆਪਾਂ ਜਿਹੜੇ ਇੱਕ ਦੂਜੇ ਨੂੰ ਦੀਂਹਦੇ ਹੀ ਨਹੀਂ। ਕਿੰਨਾ ਮਾਹੌਲ ਆਪਣਾ ਯਾਰ, ਆਪ ਹੀ ਆਪਾਂ ਆਪ ਵਿਗਾੜ ਲਿਆ ਭਾਈ। ਹੁਣ ਮੰਗਤਿਆਂ ਦੇ ਪੂਰਾ ਫੁੱਲ ਰੌਲਾ ਪਈ ਜਾਂਦਾ ਸੀਗਾ ਯਾਰ। ਇੱਕ ਸ਼ਹਿਰ ਦੇ ਤੇ ਨਾਨਕਸਰ ਲਾ ਲਓ ਵੀ ਜਦੋਂ ਗੱਡੀ ਖੜ੍ਹ ਗਈ ਫਾਟਕ ਲਾਗੇ, ਇੰਨੇ ਦਾਲੇ ਹੋ ਜਾਂਦੇ, ਇੰਨੇ ਦਾਲੇ ਹੁੰਦੇ, ਉੱਧਰ ਦੀ ਮਾਰਦੇ ਆ ਠੋਲੇ, ਸੀਸੇ ਲੱਗੇ ਹੁੰਦੇ ਆ, ਬਾਹਰ ਖੋਲ੍ਹੋ, ਬਾਹਰ ਖੋਲ੍ਹੋ, ਵੀ ਜਿਵੇਂ ਇਹਨਾਂ ਦੇ ਦੇਣੇ ਹੁੰਦੇ ਆ ਪੱਕੇ ਵੀ ਇਹ ਤਾਂ ਲੈ ਕੇ ਹੀ ਹਟਾਂਗੇ ਅਸੀਂ। ਕਿਸੇ ਨੂੰ ਇੱਕ ਰੁਪਈਆ ਵੀ ਨਾ ਦੇਵੋ ਯਾਰ, ਇਹਨਾਂ ਨੂੰ ਗਹਿਰੋ ਸਗਾਂ ਜਿੱਥੋਂ ਤਾਈਂ। ਇਹਨਾਂ ਨੂੰ ਤਾਂ ਆਰਡਰ ਹੋਏ ਵੇ ਆ ਪੰਜਾਬ ਗੌਰਮੈਂਟ ਦੇ ਵੀ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਕਰੋ ਅੰਦਰ ਅਤੇ ਇਹਨਾਂ ਦੀ ਪੂਰੀ ਸਖਤੀ ਕਰੋ ਇਹਨਾਂ 'ਤੇ। ਅੰਦਰ ਵੀ ਆਥਣ ਸਵੇਰੇ ਇਹਨਾਂ 'ਤੇ ਤੌਣੀ ਲਾਓ, ਇਹ ਨਹੀਂ ਵੀ ਅੰਦਰ ਬਹਾ ਤੇ ਰੋਟੀਆਂ ਖਵਾਈ ਜਾਓ। ਫਿਰ ਤਾਂ ਇਹ ਭਾਲਦੇ ਹੀ ਆ ਵੀ ਸਾਨੂੰ ਲੈ ਜਾਣ ਲੋਕ ਅੰਦਰ ਅਤੇ ਆਰਾਮ ਨਾਲ ਬਹਿ ਕੇ ਰੋਟੀ ਖਾਵਾਂਗੇ। ਤੌਣੀ ਲੱਗੇ ਦੋਹੀਂ ਟਾਈਮ ਇਹਨਾਂ ਦੇ, ਫਿਰ ਇਹਨੂੰ ਪਤਾ ਲੱਗੇ ਵੀ ਕਿਵੇਂ ਮੰਗੀ ਦਾ। ਪੰਜਾਬ 'ਚ ਕੰਮ ਕਰੋ। ਆਹ ਸਾਡੀਆਂ ਬੁੱਢੀਆਂ ਤਾਂ ਝੋਨਾ ਵੀ ਲਾਈ ਜਾਂਦੀਆਂ ਪੰਜਾਬੀਆਂ ਦੀਆਂ, ਨਰੇਗਾ 'ਚ ਜਾਈ ਜਾਂਦੀਆਂ, ਹੋਰ ਕਿੰਨੇ ਕੰਮ ਕਰਦੀਆਂ। ਅਤੇ ਇਹਨਾਂ ਦਾ ਮੰਗਾਂ ਦੇ ਪੰਜ ਪੰਜ ਜਵਾਕ ਚੱਕੇ ਆ ਨਾਲ। ਅਗਲਾ ਕਹਿੰਦਾ ਖਨੀ ਇਹਦੇ ਹੀ ਆ ਜਵਾਕ। ਫਿਰ ਇਹਦਾ ਮਤਲਬ ਤਾਂ ਹੋ ਗਿਆ ਪੰਜਾਬੀ ਪਾਲਣ ਜਵਾਕ ਇਹਨਾਂ ਦੇ, ਬਣਾਉਣ ਇਹ ਅਤੇ ਸਾਂਭਣ ਪੰਜਾਬੀ। ਸ਼ਰਮ ਦਾ ਘਾਟਾ ਇਹਨਾਂ ਨੂੰ। ਪਹਿਲੀ ਗੱਲ ਤਾਂ ਇਹਨੂੰ ਕਰੜੇ ਕਰਿਆ ਕਰੋ, ਘੂਰਿਆ ਕਰੋ। ਫਿਰ ਕਈ ਬੰਦੇ ਡਰ ਜਾਂਦੇ, ਅਗਲਾ ਕਹਿੰਦਾ ਯਾਰ ਗਰੀਬ, ਗਰੀਬ ਕਾਹਦੇ ਆ ਯਾਰ, ਇਹ ਤਾਂ ਅਮੀਰ ਆ ਲੋਕ। ਇਹ ਪਹਿਰਾ ਹੀ ਗਰੀਬੀ ਦਾ ਪਹਿਰਾਵਾ, ਅੰਦਰੋਂ ਤਾਂ ਅਮੀਰ ਆ, ਪੈਸਾ ਇਹਨਾਂ ਕੋਲ ਬੇਤਹਾਬਾ। ਤਾਂ ਸਰਦਾਰੀਆਂ ਕਰਦੇ ਆ ਜਿਨ੍ਹਾਂ ਨੇ ਕੋਈ ਰੈਂਟ ਇਹਨਾਂ ਨੇ ਨਹੀਂ ਦੇਣਾ, ਕੋਈ ਬਿਜਲੀ ਦਾ ਬਿੱਲ ਇਹਨਾਂ ਨੇ ਨਹੀਂ ਦੇਣਾ, ਕੋਈ ਹੋਰ ਇਹਨਾਂ ਨੇ ਪੈਣਾ, ਪਾਣੀ ਦਾ ਬਿੱਲ ਇਹਨਾਂ ਨੇ ਨਹੀਂ ਦੇਣਾ, ਕੁਛ ਨਹੀਂ ਇਹਨਾਂ ਨੇ ਕਿਹਾ, ਬਸ ਐਂ ਬਣਾਇਆ ਵਾ ਜੁਗਾੜ ਇਹਨਾਂ ਦਾ, ਬਸ ਭਈਆ ਇਕੱਠਾ ਕਰਕੇ ਲੈ ਜਾਣਗੇ, ਜਵਾਕਾਂ ਵਾਸਤੇ ਬਣਾ ਦੇਣਗੇ ਚੰਗਾ ਖਾਣਾ ਸ਼ਾਮ ਨੂੰ। ਮੀਟ ਰਹਿੰਦਾ ਇਹਨਾਂ ਦੇ ਤਾਂ। ਦੇਖ ਲਿਓ ਜਾ ਕੇ ਕਿਤੇ ਜਿੱਥੇ ਸ਼ਾਮ ਨੂੰ ਬੈਠੇ ਹੁੰਦੇ, ਨਿਗਾਹ ਰੱਖਿਓ ਇਹਨਾਂ ਦੇ ਮਗਰ, ਦੋ ਬੰਦੇ ਚਾਰ ਬੰਦੇ ਲੱਗ ਜਾਓ ਵੀ ਇਹ ਸ਼ਾਮ ਨੂੰ ਜਾਂਦੇ ਕਿੱਥੇ ਆ। ਉੱਥੇ ਜਾ ਕੇ ਦੇਖੋ ਫਿਰ ਇਹਦੇ ਨਾਲ ਖਾਣਾ ਕੀ ਖਾਂਦੇ ਆ ਇਹ। ਕੋਈ ਤਾਂ ਸ਼ਰਾਬ ਤੁਸੀਂ ਨਹੀਂ ਪੀਂਦੇ ਹੋਵੋਗੇ ਜਿਹੜੀ ਇਹ ਪੀਂਦੇ ਆ ਫਿਰ।
ਕੇਰਾਂ ਅਸੀਂ ਚਿਰ ਹੋ ਗਿਆ ਦੇਖੀ ਬੁੜੀ ਇੱਕ ਗੱਡੀ ਲੋਡ ਕਰਾਉਂਦੀ ਸੀ, ਅਸੀਂ ਉੱਥੇ ਕੋਲੇ ਹਾਤਾ ਸੀ ਸ਼ਰਾਬ ਦਾ ਅਤੇ ਉਹ ਮੰਗਦੀ ਹੁੰਦੀ ਸੀ ਅਤੇ ਆਥਣੇ ਆਈ, ਥੋੜ੍ਹਾ ਜਿਹਾ ਦਿਨ ਸੀ ਅਤੇ ਅਸੀਂ ਵੀ ਉੱਥੋਂ ਗੱਡੀ ਲੈ ਕੇ ਤੁਰਨਾ ਸੀ ਅਤੇ ਅਸੀਂ ਦੇਖੋ ਬੁੜੀ ਅਸੀਂ ਦੇਖੀ ਸੀ ਮੰਗਦੀ ਅਤੇ ਮੈਂ ਕਿਹਾ ਖੜ੍ਹ ਜੀ ਯਾਰ ਇੱਥੇ, ਮੈਂ ਦੇਖਣੀ ਏਜੰਟ ਸੀ, ਪਤਾ ਨਹੀਂ ਕੌਣ, ਮੈਂ ਕਿਹਾ ਖੜ੍ਹੀ ਯਾਰ ਦੋ ਮਿੰਟ। ਖੜ੍ਹ ਗਏ। ਜਦੋਂ ਖੜ੍ਹ ਕੇ ਦੇਖੇ ਠੇਕੇ ਦੇ ਮੂਹਰੇ ਜਾ ਵੜੀ ਕਾਊਂਟਰ 'ਤੇ ਜਾ ਕੇ ਜਿੰਨੇ ਰੁਪਈਏ ਜੇਬ 'ਤੇ ਸਾਰੇ ਇਕੱਲੇ ਇਕੱਲੇ ਕਰਕੇ ਉਹਨੂੰ ਫੜਾ ਤੇ। ਉਹਨੇ ਫੜ ਲਏ ਅਤੇ ਇੱਕ ਤਾਂ ਉਹਨੂੰ ਪਊਆ ਦੇ ਤਾ, ਪਤਾ ਨਹੀਂ ਕਿਹੜਾ ਸੀ ਅੰਗਰੇਜ਼ੀ ਦਾ ਪਊਆ ਫੜਾ ਤਾ, ਬਾਕੀ ਉਹਨੂੰ ਬੱਝੇ ਨੋਟ ਦੇ ਤੇ। ਦੇਖੋ ਤੁਸੀਂ, ਇਹੋ ਜਿਹੇ ਕੰਮ ਕਰਦੀਆਂ ਇਹ। ਅਤੇ ਹਾਤੇ 'ਚ ਬਹਿ ਗਈ ਆਰਾਮ ਨਾਲ ਬੁੜੀ। ਕੀ ਕਰੂ ਯਾਰ ਇਹਨਾਂ ਨੂੰ? ਇਹ ਕਿਹਦਾ ਸ਼ਰਾਬਾਂ ਨਾਲ ਖਾਣ ਰੋਟੀਆਂ ਅਤੇ ਆਪਾਂ ਜਵਾਕਾਂ ਦੇ ਲਫੇੜੇ ਮਾਰਦੇ। ਜਦੋਂ ਜਵਾਕ ਕੋਈ ਮੰਗਦਾ ਨਾ, ਸ਼ਹਿਰ ਜਾਂਦੇ ਆਪਾਂ, ਜਵਾਕ ਦੇ ਕਹਿੰਦੇ ਸਾਨੂੰ ਆਹ ਚੀਜ਼ ਲੈ ਦੇ ਡੈਡੀ, ਆਹ ਲੈ ਦੇ ਮੰਮੀ, ਆਹ ਲੈ ਦੇ, ਆਪਾਂ ਜਵਾਕ ਨੂੰ ਘੂਰਦੇ ਹਾਂ, ਬਹਿ ਜਾ ਆਰਾਮ ਨਾਲ ਟਿਕ ਕੇ ਖਾ ਬੱਸ 'ਚ ਚੱਲ। ਅਤੇ ਇਹਨਾਂ ਨੂੰ ਆਪਾਂ ਬੱਸ 'ਚੋਂ ਬੈਠੇ ਫੜਾ ਦਿੰਦੇ ਹਾਂ। ਇੰਨਾ ਦਿਆ ਨਾ ਹੈ ਦਿਆ ਕਰੋ, ਤੁਹਾਡੇ ਹੈ ਦਿਆਂ ਨੇ ਲੈ ਲਿਆ ਪੰਜਾਬ, ਆਹ ਹੈ ਦਿਆਂ ਨੇ ਲਿਆ ਇਹ। ਜੇ ਆਪਦੇ ਆਪਾਂ ਆਪਦੀ ਆਪਦੇ ਅਸੂਲਾਂ 'ਤੇ ਰਹੀਏ ਨਾ ਆਪਾਂ ਵੀ, ਤੇ ਇਹਨਾਂ ਦੀ ਹਸਤੀ ਨਹੀਂ ਆ ਕੇ ਆਪਣੇ ਘਰੇ ਇਹ ਬਿਰ ਬਿਰ ਕਰ ਜਾਣ। ਮੰਗਤੇ ਉਹ ਨਹੀਂ ਹੁੰਦੇ, ਮੰਗਤੇ ਤਾਂ ਸਾਡੇ ਜੋ ਹਾਂ ਮੰਗਤਾ ਤਾਂ ਉਹ ਆ ਜੇ ਕਿਸੇ ਦੇ ਪਾਣੀ ਰੋ ਆ ਗਿਆ, ਪਾਣੀ ਫਿਰ ਗਿਆ ਘਰਾਂ 'ਚ, ਬਹੁਤ ਔਖਾ, ਪੱਠਾ ਹੈ ਨਹੀਂ, ਦਿੱਤਾ ਹੈ ਨਹੀਂ ਕੋਈ, ਉਹਨਾਂ ਦੇ ਬੱਚਿਆਂ ਜਵਾਕਾਂ ਵਾਸਤੇ ਯਾਰ ਕਰੋ ਕੁਛ ਜੇ ਕਰਨ ਵਾਲਾ ਤਾਂ। ਉਹ ਆਪਣੇ ਸਾਹਮਣੇ ਤਾਂ ਹੈ ਨਾ ਅੱਖਾਂ ਦੇ। ਕਿਸੇ ਗਰੀਬ ਗੁਰਬੇ ਦੇ ਯਾਰ ਕਿਸੇ ਦੇ ਘਰੇ ਕੋਈ ਜ਼ਹਿਮਤ ਪੈ ਗਈ, ਕਰੋ ਉੱਥੇ। ਇਹ ਚੀਜ਼ ਆ ਉੱਥੇ ਤਾਂ ਭਲਾ ਰਲ ਕੇ ਕਰ ਦਿਓ ਯਾਰ। ਆਪਣੇ ਪੰਜਾਬੀ ਕਰਦੇ ਆਏ ਹਾਂ ਆਪਾਂ ਇੱਕ ਦੂਜੇ ਦੇ ਕੰਮ, ਆਪਣੇ ਪੰਜਾਬ ਨੂੰ ਉਠਾਉਂਦੇ ਹਾਂ ਅਸੀਂ ਵੀ ਸਾਡਾ ਪੰਜਾਬ ਵੱਸਦਾ ਰਹੇ। ਪਰ ਇਹ ਤਾਂ ਨਹੀਂ ਵੀ ਅਸੀਂ ਮੰਗਤਾਂ ਨੂੰ ਦੇਈ ਜਾਈਏ। ਇਹ ਸਾਡੀ ਕਿਹੜੀ ਕਿਤਾਬ 'ਚ ਲਿਖਿਆ? ਰੋਕੋ, ਘੂਰੋ ਇਹਨਾਂ ਨੂੰ। ਮੈਂ ਇੱਕ ਦਿਨ ਅੱਗੇ ਵੀ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਮੈਂ ਇਹੀ ਦੱਸਿਆ ਸੀ ਯਾਰ ਵੀ ਮੰਗਤਾ ਦੇਖੋ ਕਿੰਨਾ ਹੋ ਗਿਆ। ਫਿਰ ਇਹ ਕਤਲ ਹੁੰਦੇ ਆ ਕਿੱਡੇ ਕਿੱਡੇ, ਇਹਨਾਂ ਦੇ ਜਵਾਕ ਕਰਦੇ ਆ। ਮਾਰਿਆ ਪਿੱਛੇ ਜੇ ਮਾਰਿਆ ਕਿ ਨਹੀਂ ਆਪਣੇ ਦੋ ਮੁੰਡੇ ਮਾਰੇ ਸੀ, ਕਿਵੇਂ ਕਿਰਚਾਂ ਪਹਿਲੇ ਅੱਖ ਕੋਲ ਦੀ ਕੱਢਤੀਆਂ ਸੀ। ਕੀ ਲੈਣਾ ਇਹਨਾਂ ਤੋਂ? ਨਾ ਇਹਨਾਂ ਦਾ ਕੋਈ ਨਾਂ ਨਾ ਨਿਸ਼ਾਨ ਹੈ, ਮਾਰ ਕੇ ਬੰਦੇ ਨੂੰ ਉਹ ਜਾਣਗੇ। ਉਹੀ ਇਹਨਾਂ ਨੂੰ ਸਗੋਂ ਘੂਰੋ ਨਾ, ਇਹਨਾਂ ਨੂੰ ਦਿਓ ਨਾ, ਬਸ ਕਹ ਵੀ ਨਾ ਕੰਮ ਕਰੋ, ਆਪਦਾ ਕੰਮ ਕਰਕੇ ਖਾਓ। ਨਾ ਇਹਨਾਂ ਨੂੰ ਘਰਾਂ ਦੇ ਵਿੱਚ ਵੜਨ ਦੇਵੋ। ਇਹਨਾਂ ਨੇ ਇਹ ਨਹੀਂ ਪਤਾ ਘਰਾਂ 'ਚ ਵੜ ਕੇ ਫਿਰ ਇਹ ਕੀ ਕਰਨ। ਵੈਸੇ ਪਿੰਡਾਂ ਵਾਲੇ ਲੋਕਾਂ ਤੋਂ ਤਾਂ ਹੈਗੇ ਡਰਦੇ ਵੀ ਲੋਕ ਘੂਰਦੇ ਵੀ ਆ ਅਤੇ ਮਾਰ ਲੱਗੇ ਵੀ ਨਹੀਂ ਦੇਂਦੇ। ਇਹ ਤਾਂ ਜਿਹੜੇ ਤਾਂ ਬਾਹਰੋਂ ਬੂਹਰੋਂ ਲੋਕ ਆਏ ਹੁੰਦੇ ਨੇ, ਉਹਨਾਂ ਦੇ ਮੂਹਰੇ ਹੁੰਦੇ ਆ ਬਾਹਲੇ ਫਿਰ ਇਹ। ਹਾਂ, ਕੁੱਛੜ ਦੋ ਦੋ ਜਵਾਕ ਚੱਕੇ ਹੁੰਦੇ ਆ ਅਤੇ ਅਗਲਾ ਕਹਿੰਦਾ ਯਾਰ ਲੈ ਗਰੀਬ ਆ ਤਾਂ ਛੋਟੇ ਛੋਟੇ ਦੇ ਜਵਾਕ ਆ, ਦਿਓ ਇਹਨੂੰ। ਇਹੋ ਜਿਹੇ ਬਣ ਜਾਂਦੇ ਆ ਮੂਹਰੇ ਇਹ।
ਹੁਣ ਤਾਂ ਯਾਰ ਉਹੀ ਵਿਆਹ ਵਾਲਾ ਘਰ, ਬੱਸ ਅੱਡਾ, ਗੁਰੂ ਘਰ, ਤੁਹਾਡੇ ਪਿੰਡ ਸੱਥਾਂ, ਹੈ ਕੋਈ ਥਾਂ ਇਹੋ ਜਿਹਾ ਜਿੱਥੇ ਇਹ ਨਾ ਖੜ੍ਹੇ ਹੋਣ ਮੰਗਤੇ? ਸੇਫ ਹੀ ਨਹੀਂ ਹੈ ਬੰਦਾ। ਵਿਆਹ ਧਰ ਲਿਓ ਘਰੇ ਤੁਸੀਂ, ਜਾਂ ਤਾਂ ਤੁਹਾਨੂੰ ਇਹ ਦਿਨ ਤੁਸੀਂ ਉੱਧਰੋਂ ਜੰਨ ਚੜ੍ਹਦੇ ਹੋਵੋ ਅਤੇ ਸ਼ਗਨ ਕਰਦੇ ਹੋਵੋ ਅਤੇ ਤੁਹਾਨੂੰ ਇਹ ਸ਼ਗਨ ਕਰਨ ਦੇ ਦੇਣ। ਇਹ ਵੀ ਆਪਣੇ ਪਿੰਡ 'ਚ ਵੀ ਅਸੂਲ ਬੱਝੇ ਹੋਣੇ ਚਾਹੀਦੇ ਆ ਵੀ ਵਿਆਹ ਹੋ ਜੂ ਉਦੋਂ ਬਾਅਦ 'ਚ ਆਇਓ। ਵਿਆਹ ਦੇ ਵਿੱਚ ਕਈ ਵਾਰ ਕੋਈ ਟੂਮਾਂ ਪਾਈ ਫਿਰਦਾ ਹੁੰਦਾ, ਕੋਈ ਸੋਨਾ, ਕੋਈ ਕੜੀ, ਕੋਈ ਕਿਹੋ ਜਿਹਾ ਕੋਈ ਸਮਾਨ, ਕਿਸੇ ਕੋਲ ਪੈਸੇ ਜੇਬ 'ਚ ਕੋਈ ਖੁੱਲ੍ਹੇ ਪਾਈ ਫਿਰਦਾ, ਕੋਈ ਕੁਛ। ਆਪਣੇ ਘਰੀਂ ਹੁੰਦੇ ਆ ਇਹੋ ਜਿਹੇ ਗੱਲਾਂ ਬੱਚਿਆਂ ਦੇ? ਇਹ ਤਾਂ ਵਿੱਚ ਤੁਰੇ ਫਿਰਦੇ ਆਪਣੇ ਮੰਗਦੇ। ਕਿ ਜਨਾਨੀ ਦਾ ਸੋਨਾ ਲਾ ਲਿਆ ਤੁਰੇ ਫਿਰੇ ਹੋ, ਫੇਰ ਵੀ ਘੂਰੋਂਗੇ ਹੀ। ਇਹ ਅਸੂਲ ਬਣਾ ਲਓ ਵੀ ਸਾਡੇ ਘਰੇ ਵਿਆਹ ਚੱਲਦਾ, ਸਾਡੇ ਘਰੇ ਮੰਗਤਾ ਨਹੀਂ ਵੜਨਾ ਚਾਹੀਦਾ। ਵਿਆਹ ਹੋ ਜੂ ਪੰਜਾਂ ਚੌਂ ਦਿਨਾਂ ਨੂੰ, ਕੋਈ ਨਹੀਂ ਆ ਜਾਓ, ਤੁਹਾਨੂੰ ਦੇ ਦਿਆਂਗੇ ਵੀਹ ਵੀਹ ਪੰਜਾਹ ਪੰਜਾਹ, ਭੱਜੋ ਮੁੜ ਜਿਓ। ਉਹ ਵੀ ਜਿਹੜੇ ਢੋਲਕੀਆਂ ਵਾਲੇ ਪੱਕੇ ਆਉਂਦੇ ਆ ਯਾਰ, ਇਹ ਇਸੇ ਕੰਮ 'ਤੇ ਬੈਠੇ ਆ। ਆਹ ਜਿਹੜੀ ਹਵਾ ਤੋਂ ਨਾ ਕੋਈ ਮੱਧ ਪ੍ਰਦੇਸ਼ 'ਚੋਂ ਆਈ ਆ, ਕੋਈ ਬੰਗਲੌਰੋਂ ਆਏ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਆ, ਬਹੁਤ ਦੂਰੋਂ ਦੂਰੋਂ ਆ ਕੇ ਬਹਿ ਗਏ। ਉਹਨੂੰ ਪਤਾ ਵੀ ਪੰਜਾਬ 'ਚ ਇਮੋਸ਼ਨਲ ਇਮੋਸ਼ਨਲ ਲੋਕ ਆ, ਬਹਿੰਦੇ ਹੋ ਜਾਂਦੇ ਆ, ਅੱਖਾਂ ਵੀ ਭਰੇ ਆਉਂਦੇ ਆ ਲੋਕ ਆਪਣੇ ਗਰੀਬ ਨੂੰ ਦੇਖ ਕੇ ਵੀ ਛੇਤੀ ਦੇਵੋ ਇਹਨੂੰ ਕਰਾਂ ਪੈਸੇ, ਔਖਾ ਬਹੁਤ ਹੈ। ਕੰਮ ਕਰੋ ਯਾਰ, ਕੰਮ ਕਰਕੇ ਰੋਜੀ ਰੋਟੀ। ਮਹਾਰਾਜ ਨੇ ਕਿਰਤ ਕਿਹਾ ਪਹਿਲਾਂ, ਕਿਰਤ ਬਿਰਤ ਸਭ, ਉਹਦੀ ਜ਼ਿੰਦਗੀ ਸਫਲ ਆ। ਜੇ ਹੁਣ ਆਪਾਂ ਯਾਰ ਡੱਕਾ ਤੋੜਨਾ ਨਹੀਂ, ਮੰਗਿਆ ਮਿਲ ਜੇ, ਤੁਰਿਆ ਫਿਰ ਵਿਹਲੜ, ਹੱਡ ਤੇਰੇ ਪੋਲੇ, ਤੁਰਿਆ ਤੇਥੋਂ ਜਾਂਦਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਤੋਂ ਡਰੋ ਵੀ ਹੇ ਵਾਹਿਗੁਰੂ ਕਿਰਤ ਦੇ ਸਾਨੂੰ, ਕੰਮ ਦੇ, ਕਰੀਏ ਕੰਮ, ਕੰਮ ਕਰਕੇ ਆਪਦੇ ਬੱਚੇ ਪਾਲੀਏ, ਆਪ ਵੀ ਅੱਗੇ ਵਧੀਏ। ਕਿੰਨਾ ਕੰਮ ਕਰਦੇ ਹੁੰਦੇ ਸੀ ਆਪਣੇ ਜ਼ਿਮੀਂਦਾਰ ਯਾਰ, ਕਿੰਨਾ ਕੰਮ ਕਰਦੇ ਹੁੰਦੇ ਸੀ। ਹੁਣ ਤਾਂ ਯਾਰ ਅੱਠ ਦਸ ਵਜੇ ਘਰੇ ਬੈਠਾ ਰਾ, ਮੋਟਰਾਂ ਚੱਲੀ ਜਾਂਦੀਆਂ, ਐਟੋਮੈਟਿਕ ਲੱਗੇ ਆ, ਪਾਣੀ ਛੱਡਿਆ ਵਾ, ਖੇਤ ਹੀ ਦਸ ਵਜੇ ਜਾਣਾ ਯਾਰ। ਉਦੋਂ ਤਾਂ ਬਾਈ ਸਾਝਰੇ ਚੱਕਣਾ ਸਾਈਕਲ, ਚੱਲ ਖੇਤ, ਰੋਟੀ ਉੱਥੇ ਹੀ ਜਾਂਦੀ, ਦੂਜਾ ਭਰਾ ਰੋਟੀ ਲੈ ਕੇ ਆਉਂਦਾ ਸੀ ਉੱਥੇ ਜਾਂ ਬਜ਼ੁਰਗ। ਵੱਟ ਵੱਢਣ ਲੱਗ ਜਾਣਾ, ਪੱਠੇ ਵੱਢ ਦੇਣੇ, ਵੱਟਾਂ ਚੜ੍ਹਾ ਦੇਣੀਆਂ, ਆਪ ਹੀ ਵੱਟਾਂ ਚੜ੍ਹਾਉਣੀਆਂ, ਆਪ ਹੀ ਕੱਦੂ ਕਰਨਾ। ਪੈਸਾ ਛੇਤੀ ਦਿੰਦੇ ਨਹੀਂ ਸੀ ਕਿਸੇ ਨੂੰ, ਸੌਖੇ ਸੀ ਲੋਕ ਯਾਰ ਉਦੋਂ, ਪੂਰੇ ਸੌਖੇ ਸੀ। ਹੁਣ ਕਰਜ਼ਾ ਵੀ ਸਿਰ ਚੜ੍ਹਾ ਲਿਆ। ਹੁਣ ਤਾਂ ਰੇਹ ਵੀ ਯਾਰ ਕਿਸੇ ਤੋਂ ਸਟਾਉਣਾ ਸੌ ਰੁਪਈਏ ਬੋਰੀ ਹੋ ਗਈ, ਲੈ ਦੱਸ ਦਿਓ। ਵੀਹਾਂ ਮਿੰਟਾਂ ਦਾ ਕੰਮ ਆ, ਪੱਚੀਆਂ ਦਾ ਬੋਰੀ ਸਿੱਟਣੀ, ਸੌ ਰੁਪਈਆ। ਜੇ ਇੱਕ ਬੰਦੇ ਨੇ ਸੱਤ ਛੇ ਸੱਤ ਬੋਰੀਆਂ ਸਿੱਟ ਹੀ ਦਿੰਦਾ, ਛੇ ਸੱਤ ਸੌ ਬਣਾ ਲਿਆ।
ਆਪ ਨਹੀਂ ਸੁੱਟਣਾ ਆਪ ਯਾਰ, ਦੋ ਜਣੇ ਤਾਂ ਘਰੇ ਆਪਾਂ ਆਮ ਹੁੰਦੇ ਹੀ ਆ। ਹਾਂ, ਜੇ ਦਿਹਾੜੀਆ ਵੀ ਲੈਣਾ ਉਹਦੇ ਨਾਲ ਆ ਯਾਰ, ਆਪ ਲੱਗੋ, ਦੋ ਜਣੇ ਹੋ ਜਾਓ, ਚਾਰ ਚਾਰ ਬੋਰੀਆਂ ਸਿੱਟੀਆਂ ਯਾਰ, ਅੱਠ ਬੋਰੀਆਂ ਸਿੱਟੇ, ਅੱਠਾਂ ਕਿੱਲਿਆਂ 'ਚ ਸੱਟ ਦਿਓਗੇ, ਅੱਠਾਂ 'ਚ ਕੱਲ੍ਹ ਨੂੰ ਸੁੱਟਦੇ। ਇੰਨੇ ਕੀ ਹੁੰਦੇ ਆਮ ਬੰਦਿਆਂ ਦੇ ਤਾਂ ਲਾਏ ਸੋਲਾਂ ਸਤਾਰਾਂ ਅਠਾਰਾਂ ਵੀਹ ਤਾਂ ਹੀ ਹੋਊ ਹੱਦ ਬਸ, ਦੋ ਦਿਨ ਤਿੰਨੀ ਦਿਨ ਡਿੱਗ ਪਊਗਾ, ਫਿਰ ਕਿਹੜਾ ਆਪਾਂ ਕਿਤੇ ਜਾਣਾ। ਸਪਰੇਅ ਆ ਸਪਰੇਅ ਤਾਂ ਆਪਣੇ ਵੱਡੇ ਪੰਪ ਇੰਜਣ ਵਾਲੇ। ਹੁਣ ਤਾਂ ਯਾਰ ਕੋਈ ਚੰਗਾ ਜਵਾਨ ਆਪਣੇ ਘਰੇ ਮੁੰਡਾ, ਹੁਣ ਤਾਂ ਦਵਾਈਆਂ ਵੀ ਨਹੀਂ ਚੜ੍ਹਦੀਆਂ। ਉਹ ਜਿਹਾ ਕਹਿਣ ਦਾ ਭਾਵ ਯਾਰ ਵੀ ਚਾਰ ਰੁਪਈਏ ਬਾਈ ਬਚਾ ਕੇ ਆਪਦੀ ਸੋਹਣੀ ਜ਼ਿੰਦਗੀ ਕੱਢੋ ਬਸ, ਕੰਮ ਦੇ ਨਾਲ ਹੀ ਆ ਉਹਦੀ ਕਦਰ ਵੀ ਆ, ਲੋਕ ਵੀ ਪਿਆਰ ਕਰਦੇ ਆ। ਅਗਲਾ ਕਹਿੰਦਾ ਵੀ ਠੀਕ ਆ, ਕੰਮ ਆਪਣਾ ਸਲੋਤਾ ਲੋਕਾਂ ਦੀ, ਅਗਲਾ ਕਹਿੰਦਾ ਵੀ ਫਲਾਨਾ ਬੜਾ ਕੰਮ ਕਰਦਾ ਆਪਦਾ। ਹੁਣ ਤੇ ਮੇਰੇ ਵਰਗਾ ਲੋਕਾਂ ਦੇ ਤੁਰਿਆ ਫਿਰਦਾ, ਕੰਮ ਘਰੇ ਬੇਹਿਸਾਬਾ, ਅਤੇ ਲੋਕਾਂ ਦੀ ਵਡਿਆਈ ਕਰਨਗੇ, ਕਹਿੰਦਾ ਫੁਕਰਾ ਭੈਣ ਊਈਂ ਤੁਰਿਆ ਫਿਰਦਾ ਯਾਰ, ਰੋਟੀ ਭੰਨ, ਕਿੰਨਾ ਕੰਮ ਕਰ ਲਈ ਤੂੰ ਕਿਸੇ ਦੇ ਜਾ ਕੇ ਊਈਂ ਫਰੀ, ਬਸ ਤੈਨੂੰ ਲੋਕ ਰੋਟੀ ਭੰਨ ਕਹਿਣਗੇ। ਕੰਮ ਤਾਂ ਤੇਰੇ ਆਪ ਦੇ ਕੰਮ ਦੀ ਕੋਈ ਕਦਰ ਆ ਬਾਈ, ਜੇ ਤੂੰ ਆਪਦੇ ਘਰੇ ਕਰੇਂਗਾ ਅਤੇ ਲੋਕ ਉੱਥੇ ਸੁਣ ਵੀ ਹਾਂ ਬਾਈ ਉਹ ਫਲਾਨਾ ਬੰਦਾ ਕੰਮ ਕਰਕੇ ਚੜ੍ਹਿਆ, ਬਹੁਤ ਕੰਮ ਉਹਨੇ ਕਰਿਆ। ਮੁਫਤੀ ਕਰਦੀ ਕਿਸੇ ਦੇ ਤੈਨੂੰ ਅੰੰਨ ਭੰਨ ਕਹਿਣਗੇ, ਰੋਟੀ ਭੰਨ ਫਿਰਦਾ। ਹਾਂ, ਇਹ ਗੱਲਾਂ ਬਾਈ ਆਪਣੀਆਂ ਤਾਂ ਸੱਚੀਆਂ ਹੀ ਹੁੰਦੀਆਂ, ਆਪਾਂ ਤਾਂ ਇਹੀ ਕਹਿੰਦੇ ਵੀ ਸੱਚੀਆਂ ਇਵੇਂ ਹੀ ਆ। ਕਿੰਨੇ ਸੋਹਣੇ ਯਾਰ ਮਾਹੌਲ ਹੁੰਦੇ ਸੀ। ਇੱਕ ਨਹੀਂ ਉਹ ਬਾਵਰੀਆਂ ਵਾਲੇ ਸਿਰ 'ਤੇ ਹੁੰਦੇ ਮੋਰ ਖੰਭ ਜਿਹੇ ਲਾਏ ਹੁੰਦੇ, ਮੰਗਦੇ ਫਿਰਦੇ ਹੁੰਦੇ ਸੀ। ਸਰ੍ਹੋਂ ਦਾ ਤੇਲ ਹੁੰਦਾ ਸੀ ਕਿ ਕੀ ਮੰਗਦੇ ਹੁੰਦੇ ਸੀ ਉਹ। ਹਾਂ, ਉਹੋ ਜਿਹੇ ਮੰਗਤੇ ਸੀ ਪਹਿਲੇ ਪੁਰਾਣੇ। ਅਤੇ ਬੁੜੀਆਂ ਨੇ ਦਾਣੇ ਦੇ ਕੇ ਅੰਬ ਲੈਣੇ ਅੱਜ ਕੱਲ੍ਹ ਮੀਂਹ 'ਚ ਹਾੜ੍ਹ 'ਚ, ਝੋਲੀ 'ਚ ਦਾਣੇ ਪਾ ਦੇਣੇ ਅਤੇ ਪੰਜ ਸੱਤ ਖਾ ਜਾਣੇ, ਚੱਲ ਉਹ ਇੱਕ ਇੱਕ ਆ ਜਾਣਾ, ਖਾ ਲੈਣਾ ਸਾਰਿਆਂ ਨੇ। ਇਹੋ ਜਿਹੇ ਕੰਮ ਦੇ ਕੁਲਫੀ ਲੈਣੀ ਤਾਂ ਘਰੋਂ ਬੁੜੀਆਂ ਤੋਂ ਦਾਣੇ ਲੈ ਜਾਣੇ, ਜਾਂ ਦੁਪਹਿਰੇ ਪੈ ਜਾਣਾ ਬੁੜੀਆਂ ਸੌ ਜਾਣਾ ਅਤੇ ਅੱਖ ਬਚਾ ਕੇ ਅਤੇ ਕੌਲੇ ਕਾਲੇ 'ਚ ਪਾ ਕੇ ਦਾਣੇ ਕੁਲਫੀ ਲੈ ਲੈਣੀ। ਹੱਟੀ ਨੂੰ ਬੁੜੀਆਂ ਨੇ ਜੇ ਸੌਦਾ ਨਾ ਵਿਕਣਾ ਤਾਂ ਵੀ ਲੈਣ ਉੱਠ ਜਾਣਾ, ਕਿਉਂ ਰੂੰਗਾ ਲਵਾਂਗੇ। ਨਿੱਕੇ ਨਿੱਕੇ ਹੁੰਦਿਆਂ ਦੇ ਯਾਰ ਇਹੋ ਜਿਹੇ ਕੰਮ ਸੀ, ਵਧੀਆ ਸੋਹਣਾ ਮਾਹੌਲ ਸੀ ਪੰਜਾਬ ਦਾ। ਪੰਜਾਬ ਪੰਜਾਬ ਹੀ ਆ ਯਾਰ, ਪੰਜਾਬ ਵਰਗਾ ਸੂਬਾ ਨਹੀਂ ਬਣਨਾ ਉਹ ਮਿੱਤਰੋ। ਇਹਨਾਂ ਦੀਆਂ ਜ਼ਮੀਨਾਂ ਨਾ ਆਪਦੀਆਂ ਦੇ ਦਿਓ, ਦੇਖਿਓ ਕਦੇ ਜਿੱਦੇ ਜ਼ਮੀਨਾਂ ਖਿਸਕ ਗਈਆਂ ਨਾ, ਸੜਕਾਂ ਸੁੜਕਾਂ ਬਣ ਗਈਆਂ ਅਤੇ ਵੱਡੇ ਮੋਲ ਸ਼ੋਲ ਬਣ ਗਏ, ਅਤੇ ਪੰਜਾਬ ਨਹੀਂ ਰਹਿਣਾ ਇੱਥੇ, ਨਾ ਇੱਥੇ ਜੀਅ ਲੱਗਣਾ ਫਿਰ। ਇਹਦਾ ਪਿੰਡਾਂ 'ਚ ਹੀ ਜੀਅ ਲੱਗਦਾ, ਪਿੰਡਾਂ 'ਚੋਂ ਫਿਰ ਸ਼ਹਿਰਾਂ 'ਚ ਨੂੰ ਜਾ ਸੌਦਾ ਪੱਤਾ ਲੈਣ, ਕਿੰਨਾ ਪਿਆਰ।
ਜਦੋਂ ਮੈਂ, ਗੰਤਾ, ਜੈਲ, ਅਸੀਂ ਤਿੰਨਾਂ ਨੇ ਜਾਣਾ ਰੇਹ ਰੂਹ ਲੈਣ, ਟਰਾਲੀ ਲੈ ਜਾਣੀ, ਸਾਡਾ ਟਰੈਕਟਰ ਜਾਂ ਗੰਤੇ ਗਾਣਾ ਲੈ ਜਾਣਾ, ਦਾਣਾ ਪਿਹਾ ਕੇ ਲਿਆਉਂਦੇ ਸੀ ਉਹ ਦੁਕਾਨ ਵੱਧੋਂ ਜਾ ਕੇ ਯਾਰ, ਚੱਕੀ ਤੋਂ ਕਹਿਣਾ ਸਸਤਾ ਪੀਂਦਾ ਬਾਈ। ਤਿੰਨਾਂ ਨੇ ਅਸੀਂ ਸਾਰੀ ਸਾਰੀ ਦਿਹਾੜੀ ਨਾਲ ਚਾਹ ਮਿੱਠਾ ਸੀ ਨਾਲ ਲੈ ਕੇ ਜਾਣਾ, ਉੱਥੇ ਚਾਹ ਕਰ ਲੈਣੀ, ਰੋਟੀਆਂ ਲੈ ਜਾਣੀਆਂ ਨਾਲ, ਆਥਣੇ ਆਉਂਦੇ ਹੁੰਦੇ ਸੀ ਕਿਉਂਕਿ ਵਾਹਵਾ ਬਣ ਜਾਂਦਾ ਦਾਣਾ ਤਿੰਨਾਂ ਘਰਾਂ ਦਾ। ਫਿਰ ਅਸੀਂ ਸ਼ਹਿਰ ਜਾਣਾ, ਰੇਹ ਰੂਹ ਲੈ ਕੇ ਆਉਣਾ ਤਿੰਨਾਂ ਜਣਿਆਂ ਨੇ, ਮੈਂ, ਜੈਲ ਅਤੇ ਗੰਤਾ। ਬੜਾ ਪਿਆਰ ਰਿਹਾ ਸਾਡਾ ਯਾਰ, ਨੇੜੇ ਨੇੜੇ। ਜੇ ਕੋਈ ਹਵੀ ਨਵੀਂ ਪੈ ਜਾਣੀ, ਇੱਕ ਦੂਜੇ ਕੋਲੇ ਜਾ ਵੜਨਾ, ਯਾਰ ਐਂ ਹੋਈ ਜੈਲ ਅੱਜ, ਗੰਤੇ ਅੱਜ ਐਂ, ਉਹਨੇ ਕਹਿਣਾ ਯਾਰ ਜੀਤ ਐਂ ਹੋਇਆ ਅੱਜ। ਇਸ ਤਰ੍ਹਾਂ ਸਾਧ ਸੰਗਤ ਅਸੀਂ ਟਾਈਮ ਲੰਘਾਇਆ ਬਹੁਤ ਆਪਦਾ। ਪਰ ਹੁਣ ਅਸੀਂ ਝੂਰਦੇ ਹਾਂ ਯਾਰ, ਹੁਣ ਤਿੰਨੇ ਹੀ ਨਹੀਂ ਅਸੀਂ ਇਕੱਠੇ ਹੁੰਦੇ। ਗੰਤਾ ਵਿਚਾਰਾ ਊਂ ਸੁਰਗਵਾਸ ਹੋ ਗਿਆ, ਜੈਲ ਊਂ ਵਿਚਾਰਾ ਬੋਝਲ ਬਣ ਗਿਆ, ਉਹ ਤੋਂ ਵੀ ਨਹੀਂ ਉੱਠਿਆ ਤੁਰਿਆ ਜਾਂਦਾ ਯਾਰ। ਅੱਗੇ ਅਸੀਂ ਇਕੱਠੇ ਰਹਿਣਾ, ਖਰਾਬੇ ਵਾਲੀ ਮੋਟਰ 'ਤੇ ਅਸੀਂ ਇਕੱਠੇ ਹੋ ਜਾਣਾ ਉੱਥੇ ਯਾਰ। ਵਾਹਿਗੁਰੂ, ਉਹ ਤਾਂ ਸਮੇਂ ਬਾਈ ਮੋੜ ਕੇ ਆਉਣੇ ਹੀ ਨਹੀਂ। ਮਹਿਰਿਆਂ ਦੇ ਹੁੰਦੇ ਸੀ, ਹੈਪੀ ਊਪੀ ਹੋਣੀ, ਮਰੂਤੀ ਹੋਣੀ, ਸਾਡੇ ਨਿੰਦਰ ਹੋਣੀ, ਆਪਣੇ ਕਾਲੂ ਹੋਣੀ, ਅੰਬਰ 'ਤੇ ਹੋਣੀ, ਸਾਰਿਆਂ ਨੂੰ ਕਹਿਣਾ ਤੁਹਾਨੂੰ ਚੌਲ ਬਣਾ ਕੇ ਦਊਂ, ਆ ਜਾਓ, ਝੋਨਾ ਗੁੱਡ ਗਏ, ਝੋਨੇ 'ਚ ਮੈਂ ਲਾਈ ਰੱਖਣੇ ਸਾਡੇ ਨਿੰਦਰ ਹੋਣੀ ਸਾਰੇ ਵਿੱਚ। ਫਿਰ ਇਹਨੂੰ ਚੌਲ ਬਣਾ ਕੇ ਦੇਣੇ, ਫਿਰ ਇਹਨੇ ਪੱਤਿਆਂ 'ਤੇ ਉਹ ਬੋਹੜ ਦੇਖਣੀ ਪਿੱਪਲ ਦੇ ਪੱਤੇ, ਉਹਨਾਂ 'ਤੇ ਖਾਣੇ। ਆਹ ਸਮਾਂ ਯਾਰ, ਉਦੋਂ ਚੌਲ ਵੀ ਮਸਾਂ ਮਿਲਦੇ ਹੁੰਦੇ ਸੀ। ਹੁਣ ਤਾਂ ਜਵਾਕ ਨਾ ਪ੍ਰਸ਼ਾਦ ਖਾਂਦੇ ਨਾ ਚੌਲ। ਬੜਾ ਵਧੀਆ ਮਾਹੌਲ ਹੁੰਦਾ ਸੀ ਪੰਜਾਬ ਦਾ ਯਾਰ। ਅਮਰੂਦ ਦੇ ਖੇਤ ਲੋਕ ਤੋੜਨ ਜਾਣੇ, ਕਹਿਣਾ ਉਹ ਫਲਾਨਿਆਂ ਦੇ ਬਹੁਤ ਲੱਗੇ ਆ, ਚਲੋ ਉੱਥੋਂ ਲੈ ਕੇ ਆਉਂਦੇ। ਫਿਰ ਚੋਰੀ ਜਾਣਾ ਦੁਪਹਿਰੇ ਅੱਖ ਬਚਾ ਕੇ ਵੀ ਫਲਾਨਾ ਤਾਇਆ ਬਾਬਾ ਸੁੱਤਾ ਪਿਆ ਯਾਰ, ਲਿਆ ਆਪਾਂ ਹੁਣ ਤੋੜਦੇ ਹਾਂ, ਐਂ ਕਰਕੇ। ਗੱਲ ਆਪਣੀ ਚੱਲੀ ਸੀ ਮੰਗਤਿਆਂ ਤੋਂ ਯਾਰ, ਕਿੱਥੇ ਲੈ ਗਏ ਆਪਾਂ ਗੱਲ। ਚਲੋ ਕੋਈ ਨਹੀਂ, ਵਧੀਆ ਹੀ ਆ ਜਿਹੜੀਆਂ ਗੱਲਾਂ ਹੋ ਗਈਆਂ ਯਾਰ। ਇਹ ਖੁੱਲ੍ਹੀਆਂ ਗੱਲਾਂ ਐਵੇਂ ਹੀ ਹੁੰਦੀਆਂ ਹੁੰਦੀਆਂ, ਬਸ ਮਾਹੌਲ ਇਹੀ ਹੁੰਦਾ ਖੁੱਲ੍ਹੀਆਂ ਗੱਲਾਂ ਦਾ ਵੀ। ਮੰਗਤਿਆਂ ਤੋਂ ਜਾ ਵੜੇ ਗੱਲ, ਮੰਗਤੇ ਵੀ ਯਾਰ ਬਹੁਤ ਗਲਤ ਹੈ, ਬਹੁਤ ਜ਼ਿਆਦਾ। ਤੁਰਨ ਹੀ ਨਹੀਂ ਦਿੰਦੇ ਯਾਰ, ਗੱਡੀ 'ਚ ਬਸ ਤੇਰੇ ਮੂਹਰੇ ਹੋ ਜਾਣਗੇ, ਸਾਫ਼ ਕਰਦੇ ਆ ਲੀਰਾਂ, ਤੇਰੇ ਸ਼ੀਸ਼ੇ ਸਾਫ਼ ਪੂਰਾ ਕਰ ਕੁਰ ਕੇ ਪੈਰ ਫੜਦੇ ਆ ਯਾਰ। ਕਈ ਤਾਂ ਜਿਹੜੇ ਬਾਹਰੋਂ ਬੂਹਰੋਂ ਆਏ ਯਾਰ, ਪੰਜ ਪੰਜ ਸੌ ਵੀ ਦਿੰਦੇ ਦੱਸਦੇ ਦੇਖੇ ਆ, ਹਜ਼ਾਰ ਹਜ਼ਾਰ ਵੀ ਦਿੰਦੇ ਦੇਖੇ ਆ, ਸੌ ਸੌ ਤਾਂ ਆਮ ਹੀ ਦੇਈ ਜਾਂਦੇ ਆ ਲੋਕ, ਦਸ ਵੀਹ ਪੰਜਾਹ ਤਾਈਂ। ਅਤੇ ਇਹਨਾਂ ਨੂੰ ਕੀ ਮਾੜਾ ਯਾਰ, ਆਥਣ ਨੂੰ ਪਤਾ ਨਹੀਂ ਕਿੰਨੇ ਕੁ ਰੁਪਈਏ ਬਣਾ, ਹਜ਼ਾਰਾਂ ਦੁਨੀਆਂ ਆਉਂਦੀ ਆ। ਹੁਣ ਨਾਨਕਸਰ ਅਸੀਂ ਦਿੰਦੇ ਹਾਂ ਆਮ, ਹਰਿਮੰਦਰ ਸਾਹਿਬ ਜਾਈਏ ਉੱਥੇ ਪੂਰੇ ਦੇਣੇ ਆ। ਵਿਆਹ ਆਪਣੇ ਤਿੰਨ ਸੌ ਦਾ ਵਿਆਹ 'ਚ ਦੇਖ ਲਈ, ਪੈਲਸ ਜਾ ਵੜੀ, ਪੈਲਸ ਦੇ ਵਿੱਚ ਵੀ ਫਿਰਦੇ ਹੁੰਦੇ ਆ।
ਆਏਂ ਆ। ਫਿਰ ਆ ਦੁਕਾਨਾਂ ਵਾਲੇ ਆ, ਦੁਕਾਨਾਂ ਵਾਲਿਆਂ ਨਾਲ ਮਿਲੇ ਆ, ਜਿਹੜੇ ਕੋਈ ਸੌਦਾ ਪੱਤਾ ਕੋਈ ਚੀਜ਼ ਹੁੰਦੀ ਉੱਥੇ ਵੇਚ ਦਿੰਦੇ ਆ, ਮਿਲ ਜੇ ਕਿਸੇ ਕੋਲੋਂ ਉਹ ਵੇਚ ਦਿੰਦੇ ਆ। ਕੀ ਕਰੂ ਯਾਰ ਦੁਨੀਆ ਬਾਈ, ਸੋਚੋ ਯਾਰ, ਆਪਾਂ ਆਪ ਹੀ ਦਿਮਾਗ ਨਾਲ ਸੋਚੋ ਵੀ ਬਚਣਾ ਕਿਹੜੇ ਲੋਟ ਆਪਾਂ, ਲੰਮੀ ਜ਼ਿੰਦਗੀ ਕੱਢਣੀ ਆ ਹਲੇ, ਕਿਵੇਂ ਨਿਕਲੂਗੀ? ਲੰਮੀ ਜ਼ਿੰਦਗੀ ਕੱਢੋ ਖੁਸ਼ ਹੋ ਕੇ, ਪੂਰੇ ਰੂਹ ਖੁਸ਼। ਜਿੰਨਾ ਚਿਰ ਬੰਦਾ ਖੁਸ਼ ਨਹੀਂ ਨਾ ਹੁੰਦਾ, ਉਨਾ ਚਿਰ ਉਹਦੀ ਜ਼ਿੰਦਗੀ ਦਾ ਕੋਈ ਵੀ ਆਉਣ ਜਾਣ ਨਹੀਂ ਹੈ। ਬਸ ਖੁਸ਼ੀ ਆ ਉਹਦੀ ਜ਼ਿੰਦਗੀ। ਕਿਵੇਂ ਹੱਸੋ ਖੇਡੋ, ਕੋਈ ਦੋ ਨੰਬਰ ਦੀ ਰੀਲ ਸੁਣ ਲਓ, ਕੋਈ ਗੱਲਾਂ ਬਾਤਾਂ ਸੁਣ ਲਓ ਇਹੋ ਜਿਹੀਆਂ, ਕੋਈ ਦੋ ਇਕੱਠੇ ਹੋ ਕੇ ਆਪਸ ਵਿੱਚ ਇਹੋ ਜਿਹੀਆਂ ਗੱਲਾਂ ਕਰ ਲਓ, ਹੱਸ ਲਓ, ਖੇਡ ਲਓ। ਚੌਵੀਆਂ ਘੰਟਿਆਂ ਦੇ ਵਿੱਚ ਬੰਦਾ, ਮੈਂ ਤਾਂ ਇਸ ਜ਼ਮਾਨੇ ਦੇ ਵਿੱਚ ਹੈ ਦੇਖਿਆ ਨਹੀਂ ਕੋਈ ਬੰਦਾ ਹੱਸਦਾ ਹੋਵੇ ਯਾਰ, ਵੀ ਮੂੰਹ 'ਤੇ ਉਹਦੇ ਹਾਸਾ ਹੋਵੇ। ਕਿਸੇ ਦੇ ਘਰੇ ਕਲੇਸ਼, ਕਿਸੇ ਦੇ ਬਾਹਰ ਕਲੇਸ਼, ਕਿਸੇ ਦੇ ਕੁਛ, ਕਿਸੇ ਨੂੰ ਬਿਮਾਰੀ, ਕਿਸੇ ਨੂੰ ਨੁਕਸ, ਕਿਸੇ ਦੇ ਸੱਟ ਵੱਜੀ ਕੋਈ, ਜਾਣੀ ਹਰੇਕ ਚਿੰਤਾ 'ਚ, ਟੈਨਸ਼ਨ 'ਚ ਹੈ। ਟੈਨਸ਼ਨ ਟੈਨਸ਼ਨ ਫਰੀ ਗੱਲਾਂ ਹੁੰਦੀਆਂ ਜਿਹੜੀਆਂ ਹੱਸਣ ਖੇਡਣ ਵਾਲੀਆਂ, ਮਖੌਲ ਆਪਸ ਇਹੋ ਜਿਹੇ ਕਰੋ ਜਿਹਦੇ ਨਾਲ ਹੱਸ ਹੁੱਸ ਲਗੇ। ਗੰਦੇ ਕਮੈਂਟ ਨਾ ਕਰੋ, ਬਸ ਉਹ ਤੋਂ ਬਚੋ। ਬਹੁਤ ਆਪਣੇ ਯਾਰ ਪੰਜਾਬੀ ਹਾਸੇ ਬੜੇ ਆ। ਆਹ ਤੁਹਾਨੂੰ ਸੁਣਾਏ ਸੀ ਆ ਪਿੱਛੇ ਜੇ, ਫੇਰ ਸੁਣਾ ਦਿਆਂ ਕਿਤੇ। ਥੋੜ੍ਹੇ ਥੋੜ੍ਹੇ ਸੁਣ ਲਿਆ ਕਰੋ ਆਪਣੇ, ਸਾਡੇ ਵੀ ਅਸੀਂ ਵੀ ਬਣਾਉਂਦੇ ਹੁੰਦੇ ਹਾਂ। ਮੈਂ ਮੰਦਰ ਕਿੰਨਾ ਆ ਜਾਂਦੇ ਹੁੰਦੇ ਆ, ਗੇਜਾ ਆ ਜਾਂਦਾ ਹੁੰਦਾ, ਜੰਟਾ ਹੁੰਦਾ, ਹੋਰ ਕਈ ਬੰਦੇ ਅਸੀਂ ਹੁੰਦੇ ਉੱਥੇ ਇੱਕ ਦੂਜੇ ਨਾਲ ਹਾਸੇ ਮਖੌਲ ਵਾਲੇ ਬਣਾ ਲਈਦੇ ਆ। ਸੁਣ ਲਿਆ ਕਰੋ, ਹੱਸ ਲਈਦਾ ਦਸ ਮਿੰਟ ਬਹਿ ਕੇ, ਇਹਦੇ ਨਾਲ ਜ਼ਿੰਦਗੀ ਚੰਗੀ ਲੰਘ ਜਾਂਦੀ, ਦਿਨ ਲੰਘ ਜਾਂਦਾ ਬਸ। ਸਮਾਂ ਪਾਸ ਆ ਬਾਈ, ਸਵਾਸ ਪਾਸ ਕਰਨੇ ਆਪਾਂ ਤਾਂ ਇੱਥੇ ਬਸ। ਜਦੋਂ ਬੰਦਾ ਸੱਠ ਪੈਂਹਠ ਤੋਂ ਉੱਤੇ ਹੋ ਜੇ ਨਾ, ਫਿਰ ਤਾਂ ਉਹਦੀ ਆਪਦੀ ਜ਼ਿੰਦਗੀ ਵੀ ਪਾਸ ਕਰਨੀ ਹੁੰਦੀ ਉਹਨੇ, ਹੋਰ ਉਹਦੇ ਕੋਲ ਆਪਸ਼ਨ ਕੋਈ ਨਹੀਂ ਹੁੰਦਾ ਬਸ। ਨਾ ਤਾਂ ਵਿਚਾਰਾ ਕੋਈ ਇੰਨਾ ਕੋਈ ਕੰਮ ਤਰੱਕੀ ਵਾਲਾ ਵੱਢ ਸਕਦਾ ਨਾ ਕੋਈ, ਹਾਂ ਕੋਈ ਕੰਮ ਕਾਰ ਚੱਲਦਾ ਹੋਵੇ ਉਹਦੇ ਵਿੱਚ ਬੰਦਾ ਪਹਿਲਾਂ ਤੋਂ ਫਸਿਆ ਹੋਵੇ, ਉਹ ਗੱਲ ਵੱਖਰੀ ਹੈ। ਨਵਾਂ ਨਹੀਂ ਚੱਲਦਾ ਉਹ ਤੋਂ ਕੋਈ, ਨਾ ਨਾ, ਉਦੋਂ ਤਾਂ ਫਿਰ ਬਸ ਉਹ ਟੈਨਸ਼ਨ 'ਚ ਹੀ ਰਹਿੰਦਾ। ਕਿਉਂਕਿ ਹੁਣ ਤਾਂ ਪੰਜਾਬ ਆਟੋਮੈਟਿਕ ਹੀ ਟੈਨਸ਼ਨ 'ਚ ਆ ਯਾਰ, ਬੱਚੇ ਬਾਹਰ ਗਏ ਵੇ, ਆਪ ਇੱਥੇ ਬੈਠੇ ਆ। ਆਹ ਬੂਟੇ ਆਦੇ ਆਦੇ ਹੁਣ ਜਿਹੜੇ ਸਾਰੇ ਆਦੇ ਅਮਰੂਦ ਕੀ ਆ, ਇਹਨਾਂ ਨਾਲ ਹਾਰ ਕੇ ਗੱਲਾਂ ਗੁੱਲਾਂ ਵਿਚਾਰਿਆਂ ਨਾਲ ਕਰ ਲਈਦੀਆਂ। ਇਹੀ ਸਾਡੇ ਪੋਤੇ ਆ, ਇਹੀ ਪੋਤੀਆਂ, ਇਹੀ ਸਾਡੇ ਬੱਚੇ ਬਣ ਗਏ ਬਸ।
ਛੋਟੇ ਪੋਤੇ ਪੋਤੀਆਂ, ਵੱਡੇ ਸਾਡੇ ਬੱਚੇ ਆ, ਇਹਨਾਂ ਨਾਲ ਗੱਲਾਂ ਕਰਕੇ ਟਾਈਮ ਲੰਘਾ ਲਈਦਾ। ਹਾਂ ਬਈ ਸ਼ੇਰੋ ਕਿਵੇਂ ਆ, ਅੱਜ ਪੱਕ ਗਿਆ ਅਮਰੂਦ, ਅੱਜ ਆਈ ਅੰਜੀਰ ਹੋ ਗਈ ਬਈ, ਅੱਜ ਹੁਣ ਕਿੰਨੂ ਹੋ ਗਏ ਬਈ, ਹੁਣ ਅੰਗੂਰ ਖਾ ਲਏ ਬਈ, ਹੁਣ ਫਲਾਨਾ ਉਹ ਅਨਾਰ ਲੱਗੇ ਆ ਵੀ ਉੱਧਰ, ਉਹਦੇ ਦੂਜੇ ਆਪਣੇ ਲੱਗੇ ਆ, ਨਿੰਬੂ ਲੱਗੇ ਛੋਟੇ ਛੋਟੇ। ਬਸ ਐਂ ਇਹਨਾਂ ਨਾਲ ਟਾਈਮ ਪਾਸ ਕਰ ਲਈਦਾ। ਇਸ ਵੇਲੇ ਸੁਬਾਹ ਸਾਢੇ ਕੁ ਛੇ ਬਾਹਰ ਨਿਕਲ ਆਈਦਾ, ਸਵਾ ਕੁ ਛੇ ਬਸ। ਫਿਰ ਦੋ ਘੰਟੇ ਅੱਠ ਵਜੇ ਤਾਈਂ ਇਹਨਾਂ ਦੇ ਵਿੱਚ ਹੀ ਗੁਜ਼ਾਰੀਦਾ ਵਿਚਾਰਿਆਂ ਨਾਲ। ਇਹ ਵੀ ਖੁਸ਼ ਹੋ ਜਾਂਦੇ ਵੀ ਆ ਗਏ ਸਾਡੇ, ਬਹਿ ਜਾਣਾ ਨਾ ਤਾਂ ਇਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਣੀਆਂ ਅਤੇ ਨਾਲੇ ਚੱਲ ਟਾਈਮ ਪਾਸ ਹੋਈ ਜਾਂਦਾ ਹੈ। ਹੁਣ ਬਾਈ ਟਾਈਮ ਪਾਸ ਹੀ ਆ। ਆਪਦਾ ਵਧੀਆ ਕਰੋ, ਹੱਸੋ ਖੇਡੋ, ਮੌਜਾਂ ਕਰੋ ਬਸ। ਜਿਹੜਾ ਟਾਈਮ ਹੱਸ ਕੇ ਨਿਕਲਿਆ ਉਹਦੇ ਵਰਗੀ ਬਾਈ ਰੀਸ ਨਹੀਂ ਹੈ। ਰੋ ਕੇ ਤਾਂ ਦਸ ਮਿੰਟ ਨਹੀਂ ਨਿਕਲਦੇ, ਹੱਸ ਕੇ ਜ਼ਿੰਦਗੀ ਨੇ ਨਿਕਲਣਾ, ਇਹਨੂੰ ਬਿਤਾਓ। ਦਿਨ ਚੰਗੇ ਮਾੜੇ ਤਾਂ ਬੰਦੇ 'ਤੇ ਆਉਂਦੇ ਹੀ ਰਹਿੰਦੇ ਆ। ਇਹ ਨਾ ਸੋਚਿਆ ਕਰੋ ਕਿ ਨਹੀਂ ਸਦਾ ਹੀ ਮਾੜੇ ਰਹਿਣਗੇ, ਨਾ, ਕਿਸੇ ਦਿਨ ਦਿਨ ਚੰਗੇ ਵੀ ਆਉਣਗੇ। ਸਿਆਣੇ ਕਹਿੰਦੇ ਹੁੰਦੇ ਆ, ਜੇ ਮਾੜੇ ਦਿਨ ਆ ਕੇ ਰੋਵੋ ਨਾ ਅਤੇ ਚੰਗੇ ਆ ਕੇ ਹੱਸੋ ਨਾ। ਸ਼ੁਕਰ ਕਰੋ ਪਰਮਾਤਮਾ ਦਾ ਬਸ, ਮਾੜਿਆਂ 'ਚ ਵੀ ਸ਼ੁਕਰ ਕਰੋ ਵੀ ਤੇਰਾ ਹੀ ਦਿੱਤਾ, ਦੁੱਖ ਸੁੱਖ ਸਭ ਤੇਰੀ ਦਾਤ ਹੈ। ਫਿਰ ਆਪਾਂ ਵਾਹਿਗੁਰੂ ਨੂੰ ਯਾਦ ਕਰਦੇ ਹਾਂ ਜਦੋਂ ਦੁੱਖ ਆਉਂਦਾ, ਫਿਰ ਸੁੱਖ ਆ ਜਾਂਦਾ, ਖੁਸ਼ ਹੋ ਜਾਂਦੇ। ਨਾ ਨਾ ਬਾਹਲੇ ਖੁਸ਼ ਹੋਵੋ, ਨਾ ਬਾਹਲੇ ਦੁਖੀ ਹੋਵੋ, ਬਸ ਸਮਤੁੱਲ ਜਿਹੀ ਹੋ ਕੇ ਆਪਣੀ ਜ਼ਿੰਦਗੀ ਨੂੰ ਗੁਜ਼ਾਰੋ। ਆਪਦਾ ਵਧੀਆ ਰੋਟੀ ਪਾਣੀ ਖਾਓ, ਵਧੀਆ ਟਾਈਮ ਨਾਲ ਨਹਾਵੋ ਧੋਵੋ, ਆਪਦਾ ਬਾਹਰ ਅੰਦਰ ਜਾਣਾ ਦਸ ਮਿੰਟ, ਘੰਟਾ ਦੋ ਘੰਟੇ ਬਾਹਰ ਜਾ ਕੇ ਆ ਕੇ ਚਲੋ ਸੱਥ 'ਚ ਬਹਿ ਜਾਓ, ਕਿਤੇ ਹੋਰ ਬਹਿ ਜਾਓ। ਫਿਰ ਆਪਦੇ ਘਰੇ ਆ ਕੇ ਦੋ ਜੀਅ ਬਹਿ ਕੇ ਆਪਦਾ ਰੋਟੀ ਪਾਣੀ ਖਾਓ, ਗੱਲਾਂ ਬਾਤਾਂ ਕਰੋ, ਜਿਹਦੇ ਨਾਲ ਸਮਾਂ ਲੰਘ ਜਾਵੇ। ਇਵੇਂ ਬਸ ਬੱਚੇ ਹੀ ਲਾ ਲਓ, ਸਾਡੇ ਤਾਂ ਇਹ ਬੱਚੇ ਹੀ ਆ ਜਿਹੜੇ ਆਹ ਹਾਂ ਦਰੱਖਤ ਆ, ਇਹਨਾਂ ਨਾਲ ਸਮਾਂ ਗੁਜ਼ਾਰ ਲਈਦਾ ਵਿਚਾਰਿਆਂ ਨਾਲ। ਹਵਾ ਨਾਲ ਲਹਿਰਾਉਂਦੇ ਆ ਅਤੇ ਕਿਵੇਂ ਅੰਜੀਰ ਹੈ, ਉਹ ਅੰਗੂਰ ਲੱਗਿਆ, ਜਾਣੀ ਸਾਰੇ ਯਾਰ ਬੂਟੇ ਤਾਂ ਸਾਰੇ ਹੀ ਲੱਗੇ ਆ। ਹੁਣ ਬਿੰਦੇ ਬਿੰਦੇ ਵੀ ਨਹੀਂ ਕਹਿੰਦੇ ਚੰਗੇ ਲੱਗਦੇ। ਹੁਣ ਅਮਰੂਦ ਵਿੱਚ ਪੱਕਦੇ ਆ ਅਤੇ ਉਹ ਪੱਕੀ ਜਾਂਦੇ ਆ। ਹੁਣ ਇਹ ਰੋਜ਼ ਇੱਕ ਦੋ ਤੋੜ ਕੇ ਖਾ ਲਈਦੇ ਆ, ਨਾਲ ਦੀ ਨਾਲ ਹੀ ਲੱਗੀ ਜਾਂਦੇ ਆ, ਵਿੱਚ ਲੱਗੀ ਵੀ ਜਾਂਦੇ, ਵਿੱਚ ਪੱਕੀ ਵੀ ਜਾਂਦੇ ਆ।
ਅੰਜੀਰਾਂ ਰੋਜ਼ ਅੱਠ ਦਸ ਲੈ ਜਾਂਦੀਆਂ ਪੱਕੀਆਂ। ਉਹ ਉਹਦੇ ਦੋ ਤਿੰਨ ਲੱਗੀਆਂ ਸਾਹਮਣੇ ਦੀਂਹਦੀ, ਉਹ ਉਹਦੇ ਬੈਠੀ ਪੱਕੀ ਵੀ ਉਹਦੇ ਦੀਂਹਦੀ ਹਾਂ, ਲਾਲ ਲਾਲ ਹੋਈ ਪਈ ਆ। ਆਹ ਦੇ ਇੱਥੇ ਚਿੜੀਆਂ ਫਿਰਦੀਆਂ, ਚਿੜੀਆਂ ਵੀ ਖਾਂਦੀਆਂ ਅੰਜੀਰ। ਪਹਿਲਾਂ ਅੰਗੂਰ ਖਾਂਦੀਆਂ ਰਹੀਆਂ, ਫਿਰ ਇਹ ਹੁਣ ਅੰਜੀਰ ਖਾਂਦੀਆਂ ਹੁੰਦੀਆਂ। ਇੱਥੇ ਲੰਮੀ ਜਿਹੀ ਪੂਛ ਵਾਲੀਆਂ ਕਾਲੀਆਂ ਜਿਹੀਆਂ ਚਿੜੀਆਂ। ਇੱਕ ਯਾਰ ਇੱਥੇ ਬਿੱਲੀ ਗਿੱਝੀ ਆ, ਬਿੱਲੀ ਨੇ ਮੈਨੂੰ ਮੈਂ ਤਾਂ ਚਿੜੀਆਂ ਇੱਕ ਦੋ ਵਿਚਾਰੀਆਂ ਭਜਾ ਤੀਆਂ।